ਜਲੰਧਰ 'ਚ ਤੜਕਸਾਰ ਭਾਰਗੋ ਕੈਂਪ ਦੇ ਵਿੱਚ ਜਿਸ ਤਰੀਕੇ ਦੇ ਨਾਲ ਵਿਜੇ ਜਵੈਲਰ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਤਿੰਨ ਨੌਜਵਾਨਾਂ ਵੱਲੋਂ ਅੰਜਾਮ ਦਿੱਤਾ, ਉਸ ਦੇ ਨਾਲ ਜਲੰਧਰ ਦੇ ਵਿੱਚ ਇਸ ਵਕਤ ਦਹਿਸ਼ਤ ਫੈਲਿਆ ਹੋਇਆ ਹੈ ਕਿ ਕੋਈ ਵੀ ਵਿਅਕਤੀ ਕਿਸੇ ਵੀ ਥਾਂ ਦੇ ਉੱਪਰ ਆ ਕੇ ਗਨ ਪੁਆਇੰਟ ਦੇ ਉੱਪਰ ਤੁਹਾਡੀ ਕਿੰਨੀ ਵੀ ਵੱਡੀ ਜਿਹੜੀ ਆ ਉਹ ਲੁੱਟ ਕਰ ਸਕਦਾ ਹੈ। ਇਹ ਗੱਲ ਮੈਂ ਕਿਉਂ ਕਹਿ ਰਿਹਾ? ਕਿਉਂਕਿ ਗੱਲ ਹੀ ਇੰਟਰਸਟਿੰਗ ਹੈ। ਸਭ ਤੋਂ ਪਹਿਲਾਂ ਤੁਸੀਂ ਵਾਰਦਾਤ ਜੋ ਹੋਈ ਹੈ ਮੌਕੇ ਦੀ, ਉਹ ਜ਼ਰੂਰ ਦੇਖੋ। ਇਹ ਵਿਜੇ ਜਵੈਲਰ ਹੈ, ਜਿਸ ਜਗ੍ਹਾ ਦੇ ਉੱਪਰ ਕਰੋੜਾਂ ਰੁਪਈਆਂ ਦਾ ਜਿਹੜਾ ਹੈ ਸੋਨਾ ਰੱਖਿਆ ਹੋਇਆ ਸੀਗਾ, ਜਿਸ ਦੀ ਡੀਲਿੰਗ ਹਰ ਦਿਨ ਜਿਹੜਾ ਹੈ ਉਹ ਹੁੰਦੀ ਸੀਗੀ। ਇਸ ਜਗ੍ਹਾ ਦੇ ਉੱਪਰ ਕੱਲ ਅੱਜ ਜਿਹੜਾ ਹੈਗਾ ਉਹ ਤਕਰੀਬਨ 10 ਵੱਜ ਕੇ ਕੁਝ ਮਿੰਟਾਂ ਦੇ ਵਿੱਚ ਤਿੰਨ ਲੁਟੇਰੇ ਆਉਂਦੇ ਨੇ। ਹਾਲਾਂਕਿ ਗਿਣਤੀ ਮੈਂ ਪੂਰੀ ਹਲੇ ਸਪੈਸੀਫਿਕ ਕਲੀਅਰ ਨਹੀਂ ਕਰਦਾ, ਤਿੰਨ ਤੋਂ ਵੱਧ ਵੀ ਹੋ ਸਕਦੇ ਨੇ, ਉਹ ਪੁਲਿਸ ਦੱਸੇਗੀ। ਲੁਟੇਰੇ ਆਉਂਦੇ ਨੇ, ਜੋ CCTV ਦੇ ਵਿੱਚ ਨਜ਼ਰ ਆਉਂਦਾ ਹੈ, ਤਿੰਨ ਲੁਟੇਰੇ ਆਉਂਦੇ ਨੇ ਜਿਨ੍ਹਾਂ ਵੱਲੋਂ ਲੁੱਟ ਕੀਤੀ ਜਾਂਦੀ ਹੈ। ਹੁਣ ਇੰਟਰਸਟਿੰਗ ਗੱਲ ਮੈਂ ਤੁਹਾਨੂੰ ਇੱਕ ਦੱਸੀ ਸੀਗੀ, ਉਹ ਤੁਸੀਂ ਜ਼ਰੂਰ ਸੁਣੋ, ਕਿਉਂਕਿ ਇਸ ਚੀਜ਼ ਤੋਂ ਤੁਹਾਨੂੰ ਇੱਕ ਚੀਜ਼ ਜ਼ਰੂਰ ਕਲੀਅਰ ਹੋਵੇਗੀ। ਇਹ ਮੇਰੇ ਇਸ ਸਾਈਡ ਤੁਸੀਂ ਇੱਕ ਇਲਾਕਾ ਦੇਖ ਰਹੇ ਹੋਵੋਗੇ, ਪੂਰਾ ਮਾਰਕੀਟ ਭਰਿਆ ਹੋਇਆ ਹੈ। ਇਹ ਤੁਸੀਂ ਦੇਖੋ, ਇੱਕ ਐਕਟਿਵਾ, ਇੱਕ ਮੋਟਰਸਾਈਕਲ ਹੀ ਲੰਘਣ ਦੀ ਜਿਹੜੀ ਹੈ ਉਹ ਜਗ੍ਹਾ ਹੈ। ਦੂਜੇ ਪਾਸੇ ਜਦੋਂ ਤੁਸੀਂ ਇਸ ਸਾਈਡ ਆ ਜਾਂਦੇ ਹੋ ਮੇਰੇ, ਤਾਂ ਇਸ ਸਾਈਡ ਪੂਰਾ ਬਾਜ਼ਾਰ ਖਚਾ ਖਚ ਜਿਹੜਾ ਹੈ ਉਹ ਭਰਿਆ ਹੋਇਆ ਹੈ। ਬੰਦੇ ਲੰਘਣ ਦੇ ਲਈ ਜਿਹੜਾ ਹੈਗਾ ਉਹ ਇਸ ਜਗ੍ਹਾ ਦੇ ਉੱਪਰ ਥਾਂ ਨਹੀਂ ਹੈਗੀ। ਜੇਕਰ ਤੇ ਦੋ ਮੋਟਰਸਾਈਕਲ ਇਕੱਠੇ ਚੱਲ ਪੈਣ ਤੇ ਕੋਈ ਵਿਅਕਤੀ ਇਸ ਜਗ੍ਹਾ ਤੋਂ ਬਾਹਰ ਨਹੀਂ ਨਿਕਲ ਸਕਦਾ ਹੈ। ਪਰ ਜਦੋਂ ਇਸ ਤਰੀਕੇ ਦੀ ਥਾਂ ਹੋਵੇ, ਜਦੋਂ ਇਸ ਤਰੀਕੇ ਦੇ ਨਾਲ ਭੀੜ ਭਾੜ ਵਾਲੀ ਥਾਂ ਹੋਵੇ ਤੇ ਉਸ ਜਗ੍ਹਾ ਦੇ ਉੱਪਰ ਤਿੰਨ ਲੁਟੇਰੇ ਆਉਣ, ਗਨ ਪੁਆਇੰਟ ਦੇ ਉੱਪਰ 1 ਕਰੋੜ ਰੁਪਏ ਦਾ ਸੋਨਾ, 2 ਲੱਖ ਰੁਪਇਆ ਕੈਸ਼ ਜਿਹੜਾ ਹੈ, ਜੋ ਕਿ ਹੁਣ ਤੱਕ ਜਾਣਕਾਰੀ ਮਿਲੀ ਹੈ, ਉਹ ਲੁੱਟ ਕੇ ਫਰਾਰ ਹੋ ਜਾਣ, ਤਾਂ ਸਵਾਲ ਪੁਲਿਸ ਦੇ ਉੱਪਰ ਬਹੁਤ ਵੱਡੇ ਬਣਦੇ ਹੋਏ ਨਜ਼ਰ ਆ ਰਹੇ ਨੇ। ਮੈਂ ਜ਼ਰੂਰ ਸ਼ਾਇਦ ਗਲਤ ਨਾ ਹੋਵਾਂ ਤਾਂ ਇਸ ਤੋਂ ਕੁਝ ਦੂਰੀ ਦੇ ਉੱਪਰ ਥਾਣਾ ਵੀ ਹੈ, ਜੋ ਕਿ ਭਾਰਗੋ ਕੈਂਪ ਥਾਣਾ ਹੈ। ਤਾਂ ਉਸ ਤੋਂ ਇੰਨੀ ਲਾਗੇ ਥਾਂ ਦੇ ਉੱਪਰ ਜਦੋਂ ਇਸ ਤਰੀਕੇ ਦੇ ਨਾਲ ਚੋਰੀ ਹੁੰਦੀ ਹੈ ਤੇ ਵੱਡੇ ਸਵਾਲ ਪੁਲਿਸ ਦੇ ਉੱਪਰ ਖੜੇ ਹੋ ਜਾਂਦੇ ਨੇ। CCTV proper ਤਰੀਕੇ ਦੇ ਨਾਲ ਲੱਗਿਆ ਹੋਇਆ ਹੈ, ਉਹ ਤੁਹਾਨੂੰ ਜ਼ਰੂਰ ਮੈਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਜਦੋਂ ਤੁਸੀਂ ਇਹ ਚੀਜ਼ ਦੇਖਦੇ ਹੋ ਤਾਂ ਉਦੋਂ ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ। ਹੁਣ ਤੁਸੀਂ ਜ਼ਰੂਰ ਅੰਦਰ ਦਾ ਦ੍ਰਿਸ਼ ਤੁਹਾਨੂੰ ਜ਼ਰੂਰ ਮੈਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਜਿੱਥੇ ਜਿਹੜਾ ਹੈਗਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਜਿੱਥੇ ਚੋਰੀ ਹੋਈ ਸੀਗੀ, ਜਿਸ ਜਗ੍ਹਾ ਦੇ ਉੱਪਰ ਇਹ ਚੀਜ਼ ਜਿਹੜੀ ਹੈ ਉਹ ਹੋਈ ਸੀਗੀ। ਤੁਸੀਂ ਜਦੋਂ ਅੰਦਰ ਆਉਂਦੇ ਹੋ ਤਾਂ ਇਹ ਤੁਹਾਨੂੰ ਤਸਵੀਰ ਜਦੋਂ CCTV ਦੇ ਵਿੱਚ ਤੁਸੀਂ ਜ਼ਰੂਰ ਦੇਖੀ ਹੋਵੇਗੀ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਉਹ ਪ੍ਰੋਪਰ ਜਿਹੜੇ ਨੇ ਉਹ ਵਾਰਦਾਤ ਕਰਕੇ ਗਏ ਨੇ। ਇਹ ਤੁਸੀਂ ਦੇਖੋ, ਇਹਨਾਂ ਦੇ ਵਿੱਚ ਤੁਸੀਂ ਜ਼ਰੂਰ CCTV ਦੇ ਵਿੱਚ ਦੇਖਿਆ ਹੋਵੇਗਾ ਕਿ ਇੱਥੇ ਹਾਰ ਲਟਕੇ ਹੋਏ ਸੀਗੇ ਤੇ ਇਸ ਦੇ ਵਿੱਚੋਂ ਜਿਹੜਾ ਹੈ ਉਹ ਹਾਰ ਇਧਰੋਂ ਕੱਢਿਆ, ਇਸ ਜਗ੍ਹਾ ਦੇ ਉੱਪਰ ਜੋ ਇਸ ਦੇ ਵਿੱਚ ਸੋਨਾ ਸੀਗਾ ਉਹ ਜਿਹੜਾ ਹੈ ਉਹਨਾਂ ਵੱਲੋਂ ਕੱਢਿਆ ਗਿਆ। ਉਸ ਤੋਂ ਬਾਅਦ ਜਿਹੜਾ ਹੈਗਾ ਉਹ ਪ੍ਰੋਪਰ ਜੋ ਬਾਕਸਸ ਤੁਹਾਨੂੰ ਦਿਖ ਰਹੇ ਹੋਣਗੇ, ਉਹ ਉਹਦੇ ਵਿੱਚੋਂ ਜਿਹੜਾ ਹੈਗਾ ਉਹ ਸੋਨਾ ਸੀਗਾ ਜਾਂ ਫਿਰ ਜੋ ਚੀਜ਼ਾਂ ਸੀ। ਅੱਗੇ ਉਧਰ ਕੈਸ਼ ਰੱਖਿਆ ਹੋਇਆ ਸੀਗਾ, ਜੋ ਮੌਕੇ ਦੇ ਉੱਪਰ ਨੌਜਵਾਨ ਸੀਗਾ ਉਸ ਦੇ ਵੱਲੋਂ ਕੱਢ ਕੇ ਦਿੱਤਾ, ਜਦੋਂ ਡਰਾਇਆ ਗਿਆ ਉਸ ਨੂੰ ਕਿ ਬਈ ਜੇਕਰ ਤੂੰ ਪੈਸੇ ਨਹੀਂ ਕੱਢ ਕੇ ਦਊਂਗਾ, ਤੇਰੇ ਨਾਲ ਜਿਹੜਾ ਹੈ ਉਹ ਅਸੀਂ ਗਲਤ ਕਰ ਦੇਵਾਂਗੇ। ਤੇ ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਪਰ ਜੋ ਸੋਨਾ ਪਿਆ ਸੀਗਾ, ਉਸ ਨੂੰ ਖੋਲ੍ਹਣ ਦੀ ਬਜਾਏ ਜਿਹੜਾ ਹੈ ਉਹ ਤੇਜ਼ਧਾਰ ਹਥਿਆਰ ਦੇ ਨਾਲ ਤੋੜਿਆ ਗਿਆ ਤੇ ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਪਰ ਸੋਨਾ ਜਿਹੜਾ ਹੈ ਉਹ ਕੱਢਿਆ ਗਿਆ। ਇਹ ਪ੍ਰੋਪਰ ਤੁਸੀਂ ਫੈਮਿਲੀ ਇਸ ਵਕਤ ਜ਼ਰੂਰ ਬੈਠੀ ਹੈ, ਕਿਉਂਕਿ ਵਾਰਦਾਤ ਜਦੋਂ ਹੋਈ ਹੈ ਤੇ ਫੈਮਿਲੀ ਇਸ ਵਕਤ ਸ਼ੌਕ ਦੇ ਵਿੱਚ ਹੈ ਕਿ ਇੰਨੀ ਵੱਡੀ ਲੁੱਟ ਜਿਹੜੀ ਹੈ ਉਹ ਪਰਿਵਾਰ ਦੇ ਨਾਲ ਹੋ ਗਈ। ਅੱਛਾ, ਜੋ ਇਸ ਜਗ੍ਹਾ ਦੇ ਉੱਪਰ ਨੌਜਵਾਨ ਬੈਠਾ ਹੋਇਆ ਸੀਗਾ, ਉਹ ਤੁਹਾਡਾ ਕੀ ਲੱਗਦਾ ਬ੍ਰਦਰ?
ਉਹ ਮੇਰਾ ਬ੍ਰਦਰ ਹੈਗਾ ਜੀ, ਰੀਅਲ ਬ੍ਰਦਰ ਹੈਗਾ।
ਅੱਛਾ ਬਈ, ਕਿੰਨੇ ਵਜੇ ਤੁਸੀਂ ਆ ਕੇ, ਉਹਨਾਂ ਨੇ ਆ ਕੇ ਸ਼ਾਪ ਖੋਲੀ ਤੇ ਕਿੰਨੇ ਵਜੇ ਵਾਰਦਾਤ ਹੋਈ? ਹੁਣ ਇਹ ਵੀ ਜ਼ਰੂਰ ਦੱਸਿਓ ਕਿ ਕਿੰਨਾ ਕੁ ਅਪਰੋਕਸ ਹੋਇਆ।
ਸਾਰਾ ਕੁਛ ਹੀ ਦੱਸਤਾ ਹੋਇਆ ਤੁਹਾਨੂੰ ਪਹਿਲਾਂ ਵੀ, ਹੁਣੇ ਜਸਟ ਮੈਂ ਬਿਆਨ ਦੇ ਗਿਆ।
ਨਹੀਂ, ਥੋੜਾ ਜਿਹਾ ਪਲੀਜ਼ ਦੱਸੋ ਪ੍ਰੋਪਰ।
ਮੈਂ ਤੁਹਾਨੂੰ ਹੁਣੇ ਸਾਰਾ ਕੁਝ ਦੱਸਿਆ ਕਿ 10 ਵਜੇ ਸ਼ੋਪ ਓਪਨ ਹੋਈ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਇਸ ਟਾਈਮ ਤੁਸੀਂ ਵੀ ਥੋੜਾ ਕੋਆਪਰੇਟ ਕਰੋ, ਸਾਰਿਆਂ ਨੂੰ ਸਭ ਕੁਝ ਦੱਸਿਆ ਹੀ ਆਪਾਂ ਹੁਣ। ਹੁਣੇ ਜਸਟ ਤੁਹਾਨੂੰ 2 ਮਿੰਟ ਪਹਿਲੇ ਦੱਸਿਆ।
10 ਮਿੰਟ ਪਹਿਲਾਂ ਤੁਸੀਂ 10 ਵਜੇ ਜਿਹੜਾ ਹੈਗਾ ਉਹ ਸਾਰਾ ਕੁਝ ਹੋਇਆ। ਇਹ ਮੈਨੂੰ ਦੱਸੋ ਕਿੰਨਾ ਕੁ ਅਪਰੋਕਸ, ਕਿਉਂਕਿ ਦੇਖੋ ਜਿਸ ਤਰੀਕੇ ਦੇ ਨਾਲ ਤੁਸੀਂ ਦੱਸ ਰਹੇ ਹੋ ਕਿ 1 ਕਰੋੜ ਰੁਪਈਆ ਜਿਹੜਾ ਹੋਇਆ ਹੈ।
ਸਾਰੀ ਬਾਈਟ ਦੇ ਦਿੱਤੀ ਹੋਈ ਹੈ ਜੀ, ਸਾਰੇ ਚੈਨਲ ਤੇ ਬਾਈਟ ਦੇ ਦਿੱਤੀ ਹੋ ਗਈ ਹੋਈ ਹੈ ਜੀ।
ਪੂਰੀ ਦੇਤੀ ਹੋਈ ਹੈ ਬਾਈਟ।
1 ਕਰੋੜ ਰੁਪਈਆ ਟੋਟਲ ਅਪਰੋਕਸ ਹੋਇਆ ਹੈ ਚੋਰੀ।
ਹਾਂਜੀ।
ਠੀਕ ਹੈ ਜੀ, ਬਿਲਕੁਲ। ਤਾਂ ਇਹ ਜ਼ਰੂਰ ਤੁਸੀਂ ਪਰਿਵਾਰ, ਕਿਉਂਕਿ ਜਿਸ ਤਰੀਕੇ ਦੇ ਨਾਲ ਵਾਰਦਾਤ ਹੋਈ ਹੈ ਉਸ ਤੋਂ ਪਰਿਵਾਰ ਡਿਪਰੈਸ ਵੀ ਹੈ, ਕਿਉਂਕਿ ਏਡੀ ਵੱਡੀ ਜਦੋਂ ਲੁੱਟ ਹੁੰਦੀ ਹੈ ਤਾਂ ਇੱਕ ਜੋ ਸੁਨਾਰ ਜਿਸ ਦੀ ਪੂਰੀ ਜਮ੍ਹਾਂ ਪੂੰਜੀ ਜਿਹੜੀ ਹੈ ਉਸ ਤਰੀਕੇ ਦੇ ਨਾਲ ਹੁੰਦੀ ਹੈ, ਤੇ ਉਹਦੇ ਨਾਲ ਜਦੋਂ ਇਸ ਤਰੀਕੇ ਦੇ ਨਾਲ ਵਾਰਦਾਤ ਹੋ ਜਾਵੇ, ਉਹਨਾਂ ਦੇ ਨਾਲ ਇਸ ਤਰੀਕੇ ਦੇ ਨਾਲ ਚੋਰੀ ਹੋ ਜਾਵੇ, ਤੇ ਵੱਡਾ ਸਵਾਲ ਕਿਤੇ ਨਾ ਕਿਤੇ ਉੱਠਦਾ ਹੈ। ਸ਼ੀਤਲ ਅਗਰਵਾਲ ਹੋਰੀ ਨਾਲ ਨੇ, ਗੱਲਬਾਤ ਕਰਦੇ ਹਾਂ,
ਅੰਕਲ ਪ੍ਰਧਾਨ ਹੈ, ਅੰਕਲ ਸਾਥ ਦਿਓ ਜੀ ਸਾਰੇ।
ਕਿਉਂਕਿ ਜਿਸ ਤਰੀਕੇ ਦੇ ਨਾਲ ਸਾਰਾ ਕੁਝ ਹੋਇਆ, ਗੱਲਬਾਤ ਵੀ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਬਹੁਤ ਵੱਡੀ ਜਿਹੜੀ ਹੈ ਉਹ।
ਇਹ ਸਾਰੇ ਇਹਨਾਂ ਦੇ ਪਰਿਵਾਰ ਨੂੰ ਹੌਸਲਾ ਦਿਓ। ਮੈਂ ਇਹ ਕਹਿੰਦਾ ਭਾਵੇਂ ਬਾਜ਼ਾਰ 2 ਘੰਟੇ 4 ਘੰਟੇ ਲਈ ਬੰਦ ਕਰੋ। ਸਹੀ ਗੱਲ ਹੈ ਨਾ? ਤੁਸੀਂ ਮੇਰੇ ਵੱਡੇ ਹੋ, ਮੈਂ ਰਾਜਨੀਤੀ ਤੌਰ ਤੇ ਨਹੀਂ ਕਹੂੰਗਾ ਤੁਹਾਨੂੰ, ਸਾਰੇ ਤੁਹਾਡੇ ਨਾਲ ਹੈ। ਤੁਸੀਂ ਸਾਰੇ ਪਾਰਟੀ ਨੂੰ ਆਵਾਜ਼ ਮਾਰੋ, ਕਾਂਗਰਸ ਨੂੰ ਮਾਰੋ, ਬੀਜੇਪੀ ਨੂੰ, ਅਕਾਲੀ ਦਲ ਨੂੰ, ਸਾਰਿਆਂ ਨੂੰ ਆਵਾਜ਼ਾਂ ਮਾਰੋ।
ਸਾਰਿਆਂ ਨੂੰ ਬੁਲਾ ਕੇ।
ਅੰਕਲ ਪ੍ਰਧਾਨ ਹੈ ਇਸ ਮਾਰਕੀਟ ਦੇ, ਪੂਰੀ ਕੈਂਪ ਦੇ।
ਅੱਛਾ ਸ਼ੀਤਲ ਜੀ, ਜਿਸ ਤਰੀਕੇ ਦੇ ਸ਼ੀਤਲ ਜੀ, ਉਹ ਇਲਾਕਾ ਜਿਸ ਜਗ੍ਹਾ ਦੇ ਉੱਪਰ ਮੋਟਰਸਾਈਕਲ ਜੇ ਦੋ ਖੜ ਜਾਣ ਤੇ ਲੰਘਣ ਨੂੰ ਥਾਂ ਨਹੀਂ ਹੈ, ਉੱਥੇ ਤਿੰਨ ਨੌਜਵਾਨ ਆਉਂਦੇ ਨੇ, ਹਾਲਾਂਕਿ ਗਿਣਤੀ ਜ਼ਿਆਦਾ ਹੋ ਸਕਦੀ ਹੈ, ਨੌਜਵਾਨ ਆਉਂਦੇ ਨੇ, ਉਹਨਾਂ ਵੱਲੋਂ ਏਡੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ।
ਇਹਨਾਂ ਨੂੰ ਕੋਈ ਚਾਹੁੰਦੇ ਕਿ ਇਹਨਾਂ ਦੇ ਪਰਿਵਾਰ ਨਾਲ ਖੜੇ ਹੋ।
ਪੁਲਿਸ ਕਹਿ ਰਹੀ ਹੈ ਕਾਰਵਾਈ ਕਰ ਰਹੇ ਹਾਂ ਅਸੀਂ।
ਪੁਲਿਸ ਦੇ ਫੇਲੀਅਰ ਹੈ। 100 ਮੀਟਰ ਦੂਰ ਐਸਐਚਓ ਦਾ ਥਾਣਾ ਹੈ, 100 ਮੀਟਰ ਦੂਰ ਥਾਣਾ ਹੈ ਤੇ ਇੱਥੇ ਲੋਕਾਂ ਨੂੰ ਡਰ ਹੀ ਨਹੀਂ ਹੈਗਾ।
ਹੂੰ ਹੂੰ
ਪੁਲਿਸ ਦਾ ਜਿਹੜਾ ਥਾਣਾ ਹੈ 100 ਮੀਟਰ ਦੂਰ ਹੈ, 100 ਮੀਟਰ ਮਗੇ 3-400 ਫੁੱਟ, ਤੇ ਇਸ ਕਰਕੇ ਪੁਲਿਸ ਬੇਖੌਫ।
ਅੱਛਾ।
ਲੋਕ ਅੱਜ ਗੈਂਗਸਟਰ ਹੈ, ਉਹਨੂੰ ਪਤਾ ਭਾਰਗੋ ਨਗਰ ਦੀ ਜਿਹੜੀ ਪੁਲਿਸ ਫੇਲੀਅਰ ਹੈ।
ਹੂੰ ਹੂੰ ਹੂੰ
ਅਗਰ ਫੇਲੀਅਰ ਨਾ ਹੁੰਦਾ, ਅੱਜ ਨਕਲੀ ਪੁਲਿਸ, ਨਕਲੀ ਡਾਕਾ ਮਾਰਨ ਵਾਲੇ ਲੋਕ, ਜਿਹੜੇ ਵੀਡੀਓ ਜਿਹੜੀ ਵਾਇਰਲ ਚੱਲ ਰਹੀ ਹੈ 5 ਦਿਨਾਂ ਤੋਂ, ਉਹ ਜੇਲ੍ਹਾਂ 'ਚ ਹੁੰਦੇ।
ਹੂੰ ਹੂੰ ਅੱਛਾ ਬਈ, ਜਿਸ ਤਰੀਕੇ ਦੇ ਨਾਲ ਸ਼ੀਤਲ ਜੀ ਚੋਰੀ ਹੋਈ, ਜਿਸ ਤਰੀਕੇ ਦੇ ਨਾਲ ਵਾਰਦਾਤ ਹੋਈ, ਸ਼ਰੇਆਮ ਸ਼ਰੇਆਮ ਸ਼ਰੇਆਮ।
ਇਹ ਚੋਰੀ ਨਹੀਂ, ਡਾਕਾ ਹੈ। ਇਹ ਡਾਕਾ, ਡਾਕਾ, ਡਾਕਾ ਮਾਰਿਆ ਉਹਨਾਂ ਨੇ, ਚੋਰੀ ਨਹੀਂ ਕੀਤੀ।
ਹੂੰ
ਚੋਰੀ ਹੁੰਦੀ ਦਿਨ ਰਾਤ ਨੂੰ, ਚੋਰੀ ਛਿਪੇ ਚੋਰੀ ਨੂੰ ਚੋਰ ਕਿਹਾ ਜਾਂਦਾ। ਇਹ ਡਾਕਾ ਹੈ ਕਿ ਅੱਜ ਇੱਕ ਬੱਚਾ ਆਪਣੇ ਰੋਜ਼ਗਾਰ ਦੇ ਲਈ ਦੁਕਾਨ ਤੇ ਆਇਆ, ਉਹਦਾ ਡਾਕਾ ਮਾਰਨ ਦੇ ਲਈ ਲੋਕ ਆਏ ਆ।
ਹੂੰ
ਇਹ ਚੋਰੀ ਦਾ ਰੂਪ ਨਹੀਂ ਦਿੱਤਾ ਜਾਏਗਾ ਨੂੰ, ਇਹ ਡਾਕੇ ਦਾ ਰੂਪ ਹੈ, ਦਿਨ ਦਿਹਾੜੇ ਡਾਕਾ।
ਸੀਐਮ ਭਗਵੰਤ ਸਿੰਘ ਮਾਨ ਹੋਰੀ ਤਾਂ ਕਹਿੰਦੇ ਵੀ ਸਾਡੇ ਪੰਜਾਬ ਦੇ ਵਿੱਚ ਕੁਝ ਨਹੀਂ ਹੋਣਾ ਜੀ।
ਮਾਨ ਸਾਹਿਬ ਨੂੰ ਕਹਾ, ਤੁਹਾਡੇ ਮੰਤਰੀ ਵੀ ਸੁੱਤੇ, ਤੁਹਾਡੀ ਸਰਕਾਰ ਵੀ ਸੁੱਤੀ ਹੈ, ਜਾਗ ਜਾਓ, ਨਹੀਂ ਤੇ ਲੋਕ ਜਾਗਣਗੇ।
ਲੋਕ ਤਿਆਰ ਹੈ ਬਿਲਕੁਲ।
ਮਹਿੰਦਰ ਭਗਤ ਕਹਿੰਦੇ ਨੇ ਕਿ ਵੀ ਕਾਰਵਾਈ ਹੋਵੇਗੀ ਜੋ
ਉਹ ਆਪਣੇ ਆਪ ਨੂੰ ਭੁੱਲੇ ਪਏ ਆ। ਉਹਨੂੰ ਇਹ ਉਹਨਾਂ ਦਾ ਨਗਰ ਹੀ ਹੈ, ਇਹ ਮਹਿੰਦਰ ਭਗਤ ਜੀ ਦਾ ਹੀ ਪਰਿਵਾਰ ਹੈ। ਜਿਸ ਪਰਿਵਾਰ 'ਚ ਮੈਂ ਖੜਾ ਉਹਨਾਂ ਦਾ ਹੀ ਪਰਿਵਾਰ ਹੈ, ਮੇਰਾ ਵੀ ਪਰਿਵਾਰ ਹੈ, ਉਹਨਾਂ ਦਾ ਵੀ ਹੈ। ਉਹਨਾਂ ਨੂੰ ਇਸ ਕਰਕੇ 20 ਕਿਲੋਮੀਟਰ ਦੂਰ ਚਲੇ ਗਏ, ਉਹਨਾਂ ਨੂੰ ਪਤਾ ਕਿ ਇਲਾਕਾ ਸੇਫ ਨਹੀਂ ਹੈ, ਤਾਂ ਹੀ ਕੋਠੀ ਉਹਨਾਂ ਨੇ ਆਪਣੀ 20 ਕਿਲੋਮੀਟਰ ਦੂਰ ਬਣਾਈ ਹੈ। ਉਹਨਾਂ ਨੂੰ ਪਤਾ ਕਿ ਭਾਰਗੋ ਨਗਰ ਜਲੰਧਰ ਵੈਸਟ ਸੇਫ ਨਹੀਂ ਹੈ। ਉਹਨਾਂ ਨੂੰ ਪਤਾ ਕਿ ਇੱਥੇ ਗੈਂਗਸਟਰ, ਸ਼ਰਾਬ ਮਾਫੀਆ, ਨਸ਼ਾ ਮਾਫੀਆ ਵੱਡੇ ਜ਼ੋਰ ਤੇ ਵੇਚ ਰਿਹਾ, ਉਹਨਾਂ ਦੀ ਸ਼ਹਿ ਹੈ। ਇਸ ਕਰਕੇ ਉਹਨਾਂ ਨੇ ਆਪਣਾ ਪਰਿਵਾਰ ਬਚਾਉਣ ਲਈ, ਆਪਣੇ ਬੱਚੇ ਬਚਾਉਣ ਦੇ ਲਈ 20 ਕਿਲੋਮੀਟਰ ਦੂਰ ਘਰ ਲੈ ਲਿਆ।
ਅਜੇ ਤੱਕ ਆਮ ਆਦਮੀ ਪਾਰਟੀ ਵਾਲਾ ਕੋਈ ਆਇਆ ਵੀ ਨਹੀਂ। ਮੈਂ ਅਪਰੋਕਸ ਕੀ ਲੱਗਦਾ ਕਿ
ਭਾਈ ਉਹ ਫੇਲੀਅਰ ਉਹਨਾਂ ਦੀ ਤੇ ਮੈਂ ਗੱਲ ਹੀ ਨਹੀਂ ਕਰਦਾ। ਇਹ ਉਹਨਾਂ ਕਰਕੇ ਹਾਲਾਤ ਬਣੇ ਆ, ਇਹ ਉਹਨਾਂ ਕਰਕੇ ਬਣੇ। ਕਾਂਗਰਸ ਰਾਜ ਵੀ ਰਿਹਾ ਇੱਥੇ, ਅਕਾਲੀਆਂ ਰਾਜ ਵੀ ਰਿਹਾ, ਬੀਜੇਪੀ ਰਾਜ ਵੀ ਰਿਹਾ, ਪਰ ਇੰਨੇ ਬੁਰੇ ਹਾਲਾਤ ਨਹੀਂ ਬਣੇ ਜੋ ਅੱਜ ਦੇ ਹਾਲਾਤ ਆ।
ਉਹ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਿਆਰ ਸ਼ੁਰੂ ਕੀਤੀ, ਵਧੀਆ ਕੰਮ ਹੋਇਆ, ਸਾਰਾ ਚੀਜ਼ ਕੀਤਾ, ਵਧੀਆ ਹੋਇਆ, ਇਹ ਵੀ ਖਤਮ ਹੋ ਜੂ।
ਮੈਂ ਕਿਹਾ ਯੁੱਧ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ ਵਧੀਆ ਕੰਮ ਖਤਮ ਹੋਇਆ ਕਿ ਇੱਕ ਸਾਲ ਦੇ ਵਿੱਚ 20 22 ਬੱਚੇ ਭਾਰਗੋ ਕੈਂਪ ਤੇ ਮਰ ਚੁੱਕੇ ਆ। ਇਹ ਕੰਮ ਹੋ ਰਿਹਾ, ਜਿਨ੍ਹਾਂ ਲੋਕਾਂ ਨੂੰ ਛੁਪਾਇਆ ਜਾ ਰਿਹਾ, ਉਹਨਾਂ ਦੇ ਜਿਹੜੇ ਬੱਚੇ ਮਰ ਜਾਂਦੇ ਨਸ਼ੇ ਦੇ ਨਾਲ, ਉਹਨਾਂ ਦੀ ਖਬਰ ਨਹੀਂ ਲੱਗਣ ਦਿੰਦੇ। ਰਾਤੋਂ ਰਾਤ 2-2 ਘੰਟੇ ਕਤਲ ਉਹਨਾਂ ਦਾ ਸੰਸਕਾਰ ਕਰ ਦਿੱਤੇ ਜਾਂਦੇ ਆ ਕਿ ਬਾਹਰ ਮਹੱਲੇ 'ਚ ਪਤਾ ਨਾ ਲੱਗ ਜਾਵੇ। ਇਹ ਯੁੱਧ ਨਸ਼ਿਆਂ ਦੇ ਵਿਰੁੱਧ ਹੀ ਇਹ ਸਫਾਈ ਹੋ ਰਹੀ ਹੈ।
ਪਰਿਵਾਰ ਦੇ ਨਾਲ ਮੁਲਾਕਾਤ ਹੋਈ ਤੁਹਾਡੀ, ਕੀ ਕੀ ਕਹਿ ਰਿਹਾ ਪਰਿਵਾਰ, ਕੀ ਕਹਿ ਰਿਹਾ?
ਬਿਲਕੁਲ ਨਾਲ ਪਰਿਵਾਰ ਦੇ ਕੁਝ ਜੀਆਂ ਨਾਲ ਮੇਰੀ ਮੁਲਾਕਾਤ, ਬਾਕੀ ਪਰਿਵਾਰ ਦੇ ਜੀ ਥਾਣੇ ਬੈਠੇ ਆ। ਜਿੱਥੇ ਲੋੜ ਮੇਰੀ ਪਰਿਵਾਰ ਦੇ ਨਾਲ, ਪੂਰਾ ਰਾਜਨੀਤੀ ਤੋਂ ਉੱਠ ਕੇ ਇਸ ਪਰਿਵਾਰ ਦੇ ਨਾਲ ਖੜਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਬਿਲਕੁਲ ਸ਼ੀਤਲ ਅੰਗੁਰਾਲ ਵੀ ਨੇ ਜੋ ਕਿ ਬੀਜੇਪੀ ਤੋਂ ਨੇ, ਉਹਨਾਂ ਦੇ ਵੀ ਕਹਿਣਾ ਕਿ ਵੀ ਪਰਿਵਾਰ ਦੇ ਨਾਲ ਅਸੀਂ ਹੈਗੇ ਆ, ਕਿਉਂਕਿ ਬਹੁਤ ਵੱਡੀ ਜਿਹੜੀ ਆ ਉਹ ਕਿਤੇ ਨਾ ਕਿਤੇ ਇੱਕ ਲੁੱਟ ਹੋਈ ਹੈ ਤੇ ਇਸ ਲੁੱਟ ਨੂੰ ਜਿਹੜਾ ਹੈ ਉਹ ਜਿਸ ਤਰੀਕੇ ਦੇ ਨਾਲ ਇਲਜ਼ਾਮ ਦਿੱਤਾ, ਜੋ ਇੰਟਰਸਟਿੰਗ ਇੱਕ ਫੈਕਟ ਤੁਹਾਨੂੰ ਜ਼ਰੂਰ ਦੱਸਣ ਦੀ ਕੋਸ਼ਿਸ਼ ਕੀਤੀ, ਉਹ ਚੀਜ਼ ਜਦੋਂ ਇਸ ਤਰੀਕੇ ਦਾ ਨਿਕਲ ਕੇ ਸਾਹਮਣੇ ਆਵੇ ਤਾਂ ਤੁਸੀਂ ਆਪ ਸੋਚੋ ਕਿ ਕਿੰਨਾ ਕੁ ਵੱਡਾ ਜਿਹੜਾ ਹੈ ਪੁਲਿਸ ਦੇ ਉੱਪਰ ਸਵਾਲ ਜਿਹੜੇ ਨੇ ਉਹ ਖੜੇ ਹੋਣੇ ਸ਼ੁਰੂ ਹੋ ਜਾਂਦੇ ਨੇ। ਹਾਲਾਂਕਿ ਸ਼ੀਤਲ ਅੰਗੁਰਾਲ ਹੋਰਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਇੱਥੇ ਕੁਝ ਹੀ ਦੂਰੀ ਦੇ ਉੱਪਰ ਜਿਹੜਾ ਹੈਗਾ ਹੈ ਉਹ ਪੁਲਿਸ ਦਾ ਥਾਣਾ ਹੈਗਾ, ਫਿਰ ਵੀ ਇਸ ਤਰੀਕੇ ਦੇ ਨਾਲ ਜਦੋਂ ਲੁੱਟ ਹੁੰਦੀ ਹੈ ਤੇ ਵੱਡੇ ਸਵਾਲ ਕਿਤੇ ਨਾ ਕਿਤੇ ਪੁਲਿਸ ਦੇ ਉੱਪਰ ਖੜੇ ਹੁੰਦੇ ਨੇ। ਕੈਮਰਾ ਪਰਸਨ ਵਿਪਨ ਦੇ ਨਾਲ ਰਾਜ ਗੁਪਤਾ, ਜਲੰਧਰ।